ਪਠਾਨ ਕੋਡ ਦਿੱਤੀ ਨੇ ਬਧਾਇਆ ਪੰਜਾਬ ਦਾ ਮਾਨ ਇੰਡੀਅਨ 에ਅਰ ਫੋਰਸ ਅਕੈਡਮੀ ਚ ਹੋਈ ਸਿਲੈਕਸ਼ਨ ਪਰਿਵਾਰ ਚ ਖੁਸ਼ੀ ਦਾ ਮਾਹੌਲ ਇੱਕ ਸਾਲ ਟ੍ਰੇਨਿੰਗ ਲੈਂਡ ਤੋਂ ਬਾਅਦ ਮੁੰਡਿਆ ਤੇ ਲੱਗ ਗਈਆਂ 에ਅਰ ਫੋਰਸ ਦੀਆਂ ਫੀਤੀਆਂ ਅੱਜ ਦੀਆਂ ਕੁੜੀਆਂ ਕਿਸੇ ਵੀ ਖੇਤਰ ਦੇ ਵਿੱਚ ਮੁੰਡਿਆਂ ਤੋਂ ਪਿੱਛੇ ਨਹੀਂ ਹਨ ਫਿਰ ਚਾਹੇ ਉਹ ਦੇਸ਼ ਦੀ ਸਰਕਾਰ ਚ ਉਹਨਾਂ ਦਾ ਯੋਗਦਾਨ ਹੋਵੇ ਜਾਂ ਫਿਰ ਕਿਸੇ ਵੀ ਸਰਕਾਰੀ ਜਾਂ ਗੈਰ ਸਰਕਾਰੀ ਅਦਾਰੇ ਦੀ ਗੱਲ ਹੋਵੇ ਹਰ ਥਾਂ ਤੇ ਧੀਆਂ ਵੱਲੋਂ ਆਪਣਾ ਯੋਗਦਾਨ ਦਿੱਤਾ ਜਾ ਰਿਹਾ ਹੈ ਅਤੇ ਅਜੇ ਹਾਹੀ ਕੁਝ ਪਟਨਕੋਟ ਦੇ ਕਸਬੇ ਸਰਨਾਵੀ ਕੇ ਵੇਖਣ ਨੂੰ ਮਿਲਿਆ ਹੈ ਜਿੱਥੇ ਇੱਕ ਪਰਿਵਾਰ ਦੀ ਬੇਟੀ ਵੱਲੋਂ 에ਅਰ ਫੋਰਸ ਅਕੈਡਮੀ ਜੋ ਥਾਂ ਪ੍ਰਾਪਤ ਕਰਨ ਦੀ ਕਾਮਯਾਬੀ ਹਾਸਲ ਕੀਤੀ ਹੈ ਅਤੇ ਆਪਣੀ ਧੀ ਦੀ ਇਸ ਕਾਮਯਾਬੀ ਨੂੰ ਵੇਖਦੇ ਹੋਏ ਪਰਿਵਾਰ ਤੇ ਰਿਸ਼ਤੇਦਾਰਾਂ 'ਚ ਖੁਸ਼ੀ ਦਾ ਮਾਹੌਲ ਹੈ ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੀ ਧੀ ਵੱਲੋਂ ਇਸ ਪਾਸੇ

ਉਨਾ ਕੇਹਾ ਕਿ ਹੁਣ 1 ਸਾਲ ਦੀ ਟ੍ਰੇਨਿੰਗ ਹੋਵੇਗੀ ਅਤੇ ਉਸ ਤੋਂ ਬਾਅਦ ਉਹਨਾਂ ਦੇ ਮੋਢਿਆਂ ਤੇ ਫਲਾਈਂਗ ਅਫਸਰ ਦੀਆਂ ਫੀਤੀਆਂ ਲੱਗਣਗੀਆਂ ਪਠਾਨਕੋਟ ਤੋਂ পুষ্পਲਤਾ ਦੀ ਰਿਪੋਰਟ ਹਲਚਲ ਪੰਜਾਬ ਦੀ ਨਾਮ ਹਰਨੂਰ ਸਿੰਘ ਹੈ ਔਰ ਮੈਂ Air Force ਦੀ ਮੈਰਿਟ ਲਿਸਟੋਂ ਹੁੰਦੀ ਹੈ ਉਹਦੇ ਵਿੱਚ ਸ਼ਾਰਟਲਿਸਟ ਹੋਈ ਹਾਂ ਐਜੂਕੇਸ਼ਨ ਬ੍ਰਾਂਚ ਤੇ ਵਿੱਚ ਮੇਰੀ ਹੁਣ 1 ਸਾਲ ਲਈ ਇੰਡੀਅਨ Air Force ਜਿਹੜੀ Air Force Academy ਦੁੰਦੀਗਲ ਤੇਲੰਗਾਨਾ ਦੇ ਵਿੱਚ ਹੈਗੀ ਹੈ ਉੱਥੇ ਮੇਰੀ ਸਾਲ ਦੀ ਟ੍ਰੇਨਿੰਗ ਹੋਵੇਗੀ ਔਰ ਸਾਲ ਬਾਅਦ ਮੇਰੇ ਕੰਦਿਆਂ ਤੇ ਫਲਾਈਂਗ ਅਫਸਰ ਦੀ ਸਟ੍ਰਿਪਸ ਲੱਗਣਗੀਆਂ ਕਿਵੇਂ ਦਾ ਕਿਵੇਂ ਦਾ ਸਾਰਾ ਸਫਰ ਜਿਆ ਨਹੀਂ ਇਤਨਾ ਕੁ ਦੰਦ ਮਾ ਮੇਰਾ ਸਫਰ ਕਹਿ ਹੀ ਸਕਦੇ ਆ ਕਿ ਕਾਫੀ ਸਮਾਂ ਲੱਗ ਗਿਆ ਇਸ स्ट्रीਮ ਨੂੰ ਪਾਣ ਲਈ ਕਿਉਂਕਿ ਮੈਂ 19 ইয়ারਸ ਦੀ ਸੀਗੀ ਜਦੋਂ ਮੈਂ ਫਰਸਟ ਟਾਈਮ ਰਿਕਮੈਂਡ ਹੋਈ ਸੀਗੀ ਔਰ ਮੈਂ ਫਰਸਟ ਟਾਈਮ ਮੈਰਿਟ ਆਊਟ ਹੋਈ ਸੀਗੀ ਸੋ ਇਹ 5 ਸਾਲਾਂ ਦਾ ਸਫਰ ਇਹ ਮੈਂ ਇਹਦੇ ਵਿੱਚ ਆਪਣੀ ਅੰਡਰਗ੍ਰੈਜੂਏਸ਼ਨ ਮਾਸਟਰਸ ਕੰਪਲੀਟ ਕੀਤੀ ਹੈ ਫਿਲਹਾਲ ਮੈਂ ਜੌਬ ਕਰ ਰਹੀ ਆ ਬਿਗ 4 ਦੇ ਵਿੱਚ ਸੋ ਜੋਬ ਦੇ ਨਾਲ-ਨਾਲ ਪੜ੍ਹਾਈ ਪੜ੍ਹਾਈ ਦੇ ਨਾਲ-ਨਾਲ ਆਪਣੇ ਸੁਪਨੇ ਨੂੰ ਫੋਲੋ ਕਰਨ ਦਾ ਸਟਰਗਲ ਇਹ ਮੇਰਾ ਲਾਈਫ ਰਹੀ ਹੈ 올 ਟੂਗੇਦਰ ਇਹਦੇ ਵਿੱਚ ਸਮ ਅਪ ਕਰੂੰਗੀ ਜਦੋਂ ਤੁਹਾਨੂੰ ਪਤਾ ਲੱਗੋ ਤੁਸੀਂ ਫੇਰ ਕਰ ਚੁੱਕੇ ਹੋ ਜਦੋਂ ਸਿਲੈਕਟ ਹੋ ਗਏ ਹੋ ਤੇ ਕਿਵੇਂ ਦਾ ਘਰ ਦਾ ਮਾਹੌਲ ਜਿੰਮੇ ਦਾ ਹੈ ਉਹ ਤੁਹਾਡੀ ਜਿਹੜੇ ਫੀਲਿੰਗਸ ਕਿਹੜੀਆਂ ਨੇ ਇਹ ਮੈਰਿਟ ਪਰਸੋ ਆਈ ਹੈ ਔਰ ਜਦੋਂ ਇਹ ਮੈਰਿਟ ਆਈ ਮੇਰੀ ਕਜ਼ਨ ਨੇ ਚੈੱਕ ਕੀਤੀ ਸੀਗੀ ਔਰ ਜਿਵੇਂ ਪਤਾ ਚੱਲਿਆ ਕਿ ਆਫਟਰ 5 ਅਟੈਂਪਟਸ ਮੈਸਵਰੀ ਮੈਰਿਟ ਦੇ ਵਿੱਚ ਇਨ ਹੋ ਗਈਆਂ ਮੇਰੇ ਲਈ ਬਹੁਤ ਹੀ ਜ਼ਿਆਦਾ ਵੱਡੀ ਮੂਮੈਂਟ ਸੀਗੀ ਔਰ ਮੈਂ ਬਿਲਕੁਲ ਬਿਲੀਵ ਨਹੀਂ ਕਰ ਪਾ ਰਹੀ ਸੀਗੀ ਕਿ ਇਹ ਸਹੀ ਵਿੱਚ ਹੋ ਗਿਆ ਹੈ ਮੈਂ ਅਬ ਵਰਕ ਫਰਮ ਹੋਮ ਕਰ ਰਹੀ ਹਾਂ ਫਿਲਹਾਲ ਫਿਰ ਮੈਂ ਜਦੋਂ نیچے ਆ ਕੇ ਆਪਣੀ ਫੈਮਿਲੀ ਨੂੰ ਦੱਸਿਆ ਮੇਰੇ ਪਾਪਾ ਮੰਮਾ ਦਾਦੀ ਆਮਾ ਇਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀਗਾ ਬਹੁਤ ਹੀ ਵੱਡੀ ਵੱਡੀ ਮੂਮੈਂਟ ਸੀਗੀ ਫॉर ਅ ਸੈਕਿੰਡ ਕਿ ਆਪਾਂ ਇੱਕਦਮ ਲੌਸਟ ਹੋ ਗਏ ਸੀਗੀ ਉਸ ਖੁਸ਼ੀ ਨੂੰ ਸੈਲੀਬ੍ਰੇਟ ਕਰਨ ਲਈ ਉਸ ਤੋਂ ਬਾਅਦ ਆਪਾਂ ਬਾਬਾ ਜੀ ਦੇ ਘਰੇ ਜਾ ਕੇ ਗੁਰਦੁਆਰੇ ਸਾਹਿਬ ਜਾ ਕੇ ਆਪਾਂ ਪੂਰੀ ਫੈਮਿਲੀ ਨੇ ਸ਼ੁਕਰਾਨਾ ਕੀਤਾ ਸੋ ਬਹੁਤ ਹੀ ਅੱਛੀ ਮੂਮੈਂਟ ਸੀਗੀ ਹਜੇ ਤੱਕ ਮਤਲਬ ਕਿ ਆਪਾਂ ਸੈਲੀਬ੍ਰੇਟ ਕਰ ਰਹੇ ਆ ਤੁਹਾਡੀ ਪ੍ਰੈਜ਼ੈਂਸ ਇਸ ਨੂੰ ਬਹੁਤ ਵੱਡੀ ਬਣਾ ਰਹੀ ਹੈ ਇਸ ਮੂਮੈਂਟ ਨੂੰ 올 ਟੁਗੇਦਰ ਕਿੰਨੇ ਕਿੰਨੇ ਫੋਨ ਕਿਦੇ ਕਿਦੇ ਫੋਨ ਆ ਚੁੱਕੇ ਮੈਨੂੰ ਮੇਰੀ ਫੈਮਿਲੀ ਰਿਲੇਟਿਵਸ ਫਰੈਂਡਸ ਮੇਰੇ ਟੀਚਰਸ ਮੇਰੇ ਬਹੁਤ ਸਾਰੇ ਦੋਸਤ ਮੇਰਾ ਬਿਕੋਜ਼ ਮੈਂ ਬਹੁਤ ਅਲੱਗ-ਅਲੱਗ ਜਗਾਵਾ ਤੇ ਰਹੀ ਹਾਂ ਪੜ੍ਹੀ ਐ ਜੌਬ ਕੀਤੀ ਐ ਸੋ ਮੇਰੇ ਬਹੁਤ ਵਾਈਡ ਫਰੈਂਡ ਸਰਕਲ ਹੈਗਾ ਸੋ ਮੈਨੂੰ ਸਾਰਿਆਂ ਦੀ ਕਾਲਸ অর ਵਿਸ਼ੇਸ ਮੈਸੇजेस ਆ ਰਹੇ ਨੇ ਮੈਨੂੰ ਕੁਛ ਦਿਨ ਪਹਿਲੇ ਆਪਣੇ ਪੰਜਾਬ ਦੇ ਕੈਬਨਿਟ ਮਿਨਿਸਟਰ ਹੈਗੇ ਨੇ ਉਹਨਾਂ ਦਾ ਵੀ ਮੈਨੂੰ ਕਾਲ ਆਇਆ ਕਠਾਰੂ ਚੱਕ ਦੇ ਜਿਹੜੇ ਕੈਬਨਿਟ ਮਨਿਸਟਰ ਨੇ ਉਹਨਾਂ ਦਾ ਕਾਲ ਆਇਆ ਉਹਨਾਂ ਨੇ ਬਹੁਤ ਹੀ ਪਿਆਰ ਨਾਲ ਬਹੁਤ ਹੀ ਨਿੱਗੀਆਂ ਮੈਨੂੰ ਵਧਾਈਆਂ ਦਿੱਤੀਆਂ ਨੇ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਮਤਲਬ ਕਿ ਨੇੜੇ ਨੀਅਰ ਫਿਊਚਰ ਦੇ ਵਿੱਚ ਜ਼ਰੂਰ ਆਣਗੇ ਔਰ ਮਿਲ ਕੇ ਜਾਣਗੇ ਉਹਨਾਂ ਨੇ ਬਹੁਤ ਸ਼ਾਬਾਸ਼ੀ ਦਿੱਤੀ ਹੈ ਮੈਨੂੰ ਇਸ ਚੀਜ਼ ਦੇ ਲਈ ਲੋਕਾਂ ਦਾ ਬਚਨ ਕੀ ਮੈਨੂੰ ਦੇਣਾ ਚਾਹੁੰਦੇ ਹੋ ਜਿਹੜੇ ਆਪਣਾ ਹਾਲ ਭੁੱਲ ਕੇ ਨਸ਼ਿਆਂ ਵਿੱਚ ਦੱਗਦੇ ਮੈਂ ਇਹੋ ਹੀ ਕਹੂੰਗੀ ਕਿ ਤੁਸੀਂ ਆਪਣੀ ਜਵਾਨੀ ਨਾ ਰੋਲੋ ਇੱਕ ਮਕਸਦ ਢੂੰਡੋ ਆਪਣੀ ਜ਼ਿੰਦਗੀ ਦਾ ਇੱਕ ਮਕਸਦ ਲੱਭੋ ਆਪਣੀ ਜ਼ਿੰਦਗੀ ਦਾ ਔਰ ਫਿਰ ਉਹਨੂੰ ਫੋਲੋ ਕਰਨ ਦੇ ਪਿੱਛੇ ਲੱਗ ਜਾਓ ਕਿਸੇ ਚੀਜ਼ ਦੀ ਪਰਵਾਹ ਨਾ ਕਰੋ ਜਦੋਂ ਤੁਹਾਡੇ ਕੋਲ ਸੁਪਨਾ ਹੋਏਗਾ ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਕੋਲ ਟਾਈਮ ਹੋਏਗਾ ਕਿ ਤੁਸੀਂ ਨਸ਼ਿਆਂ ਬਾਰੇ ਸੋਚ ਵੀ ਪਾਓ ਮੈਂ ਦੱਸਦਾ ਕਿ ਆਮ ਵਰਕਿੰਗ ਐਜ਼ ਅ ਅਫੀਸ਼ੀਅਲ ਪ੍ਰਿੰਸੀਪਲ ਐਟ ਗਵਰਨਮੈਂਟ ਸੈਕੰਡਰੀ ਸਕੂਲ ਕਤਲੌਰ ਸੋ ਰਹੀ ਗੱਲ ਬੇਟੀ ਦੇ ਮਕਾਮ ਹਾਸਲ ਕਰਨ ਦੀ ਕਿਹੜਾ ਪਿਓ ਆ ਵੀ ਜਿਹੜਾ ਖੁਸ਼ ਨਾ ਹੋਊਗਾ ਕਿ ਉਹਦੀ ਧੀ ਨੇ ਜਿਹੜਾ ਵਾ ਅਸਮਾਨਾਂ ਦੇ ਵਿੱਚ ਉੱਡਣਾ ਸੋ ਇਸ ਤੋਂ ਵੱਧ ਖੁਸ਼ੀ ਕੀ ਹੋ ਸਕਦੀ ਆ ਅੱਗੇ ਮੇਰਾ ਬੇਟਾ ਉੱਡਦਾ ਹੁਣ ਅੱਗੇ ਬੇਟੀ ਵੀ ਉੱਡੂਗੀ ਹੈ ਤੁਸੀਂ ਦੱਸੋ ਹੋਰ ਮੈਂ ਦੱਸੋ ਆਪਣੀ ਖੁਸ਼ੀ ਕਿਵੇਂ ਜ਼ਾਹਿਰ ਕਰਕੇ ਦੱਸਾਂ ਤੁਹਾਨੂੰ ਪਲੀਜ਼ ਕਿਵੇਂ ਦਾ ਸਫਰ ਰਿਹਾ ਸਰ ਸਫਰ ਦੇਖੋ ਜੀ ਮੇਰਾ ਇੱਕ ਜ਼ਿੰਦਗੀ ਦਾ ਸ਼ੌਕ ਹੁੰਦਾ ਰਿਹਾ ਹੁਣ ਵੀ ਮੈਂ ਜਦੋਂ ਬੱਚਿਆਂ ਦੀ ਕਾਉਂਸਲਿੰਗ ਵਾਸਤੇ ਜਾਣਾ I'm the best cosler for your kind of information I have taken my training uh, from uh, Mexipa Mexipa Chandigarh even uh, from MHRD Bangalore mere se government ne bahut paisa kharch aya meri government ne bahut paisa kharch aya aur main apne mere hathan diyan padhaiyan kudiyan jehdiyan oh zindagi de vich kade vi jehdiyan ne eh main daave na keh sakna galat nahi ho sakti oh meriyan thiyan ya, jehdiyan ne oh bade sahi raste de utte jehdiyan ne oh jandiyan ne aur kamyab ne main daave na inni gal kar sakta ਰਹੀ ਗੱਲ ਬੇਟੀ ਆਪਣੀ ਦੀ بیٹے ਦੀ ਮੈਂ ਅਜ ਤੱਕ ਇਹਨਾਂ ਨਾਲ ਜੰਨੀਆਂ ਬੈਸਟ ਮੂਵੀਜ਼ ਆਉਂਦੀਆਂ ਉਹ ਮੈਂ ਜ਼ਰੂਰ ਇੰਜੋਏ ਕਰਦਾ ਥੀਏਟਰ ਦੇ ਵਿੱਚ ਘਰੇ ਨਹੀਂ ਮੈਂ ਕਰਦਾ ਮੈਂ ਥੀਏਟਰ ਦੇ ਵਿੱਚ ਜਾ ਕੇ ਦੇਖਣਾ ਹੁਣ ਜਦੋਂ ਆਪਾਂ ਉੜਦਾ ਪੰਜਾਬ ਮੂਵੀ ਆਈ ਅਸੀਂ ਇੱਕ ਸਾਈਡ ਤੇ ਮੇਰਾ ਮੁੰਡਾ ਬੈਠਾ ਇੱਕ ਸਾਈਡ ਤੇ ਕੁੜੀ ਬੈਠੀ ਆਈ ਖੂਬ ਇੰਜੋਏ ਕੀਤਾ ਮੂਵੀ ਨੂੰ ਖੂਬ ਚੰਗੀਆਂ ਮੋਟੀਆਂ-ਮੋਟੀਆਂ ਗਾਲਾਂ ਵੀ ਸੀ ਉਹਦੇ ਵਿੱਚ ਬਟ ਉਹਨਾਂ ਗਾਲਾਂ ਨੇ ਮੇਰੇ ਬੱਚਿਆਂ ਨੂੰ ਉਹ ਸਬਕ ਸਿਖਾਇਆ ਕਿ ਤਾਂ ਹੀ ਅੱਜ ਮੇਰੇ ਬੱਚੇ ਹੋ ਸਕਦਾ ਇੱਕ ਚੰਗੇ ਰਾਹ ਤੇ ਉੱਤੇ ਤੁਰੇ ਜਾਂਦੇ ਨੇ ਔਰ ਅੱਜ ਉਸ ਵੇਲੇ ਮੇਰੇ ਲਈ ਬੜੀ ਖੁਸ਼ੀ ਹੋਈ ਜਦੋਂ ਕਿ ਮੇਰੇ ਇਲਾਕੇ ਦੇ ਕੈਬਨਿਟ ਮਿਨਿਸਟਰ ਅ ਕਟਾਰੂ ਚੱਕ ਜੀ ਦੇ ਮੈਨੂੰ ਫੋਨ ਕੀਤਾ ਮੇਰੀ ਬੇਟੀ ਨੂੰ ਫੋਨ ਕੀਤਾ ਸਰਦਾਰ ਭਗਵੰਤ ਮਾਨ ਜੀ ਨੇ ਅ ਅਰੋੜਾ ਜੀ ਨੇ ਜਿਹੜਾ ਹੈ ਉਹ ਸਾਰਾ ਗਵਰਨਮੈਂਟ ਦੀ ਵੈਬਸਾਈਟ ਦੇ ਉੱਤੇ ਜਿਹੜਾ ਮੇਰੀ ਬੇਟੀ ਤੇ ਜਿਹੜੀਆਂ ਨਾਲ ਦੋ ਬੇਟੀਆਂ ਹੋਰ ਸਿਲੈਕਟ ਹੋਈਆਂ ਨੇ ਉਹਨਾਂ ਦਾ ਸਭ ਕੁਝ ਸ਼ੇਅਰ ਕੀਤਾ ਇਸ ਤੋਂ ਵੱਧ ਖੁਸ਼ੀ ਸਾਡੇ ਲਈ ਕੀ ਹੋ ਸਕਦੀ ਹੈ ਜੀ ਮੈਂ ਚਾਹੁੰਦਾ ਕਿ ਹਰ ਕੋਈ ਪਰਮਾਤਮਾ ਹਰ ਜੀਵਾਂ ਨੂੰ ਇਸ ਤਰ੍ਹਾਂ ਦੀ ਖੁਸ਼ੀਆਂ ਜੜੀ ਆ ਉਹ ਦਵੇ ਜੀ ਧੰਨਵਾਦ ਜੀ ਉਹਨਾਂ ਉਹਨਾਂ ਬੱਚਿਆਂ ਲਈ ਕੀ ਸਨੇਹਾ ਹੈ ਜੀ ਜਿਹੜੇ ਆਪਣੇ ਆਪ ਨੂੰ ਨਸ਼ੇ ਦੇ ਵਿੱਚ ਕਰੀ ਬਿਠੇ ਦੂਜਾ ਉਹਨਾਂ ਪੇਰੈਂਟਸ ਨੂੰ ਕੀ ਸਨੇਹਾ ਹੈ ਜਿਹੜੇ ਦੇਖੋ ਜੀ ਮੈਂ ਇੱਕ ਗੱਲ ਕਹਿਣੀ ਚਾਹੂਗਾ ਅਸੀਂ ਸਾਰੀ ਫੈਮਲੀ ਜਿਹੜੀ ਹੈ ਓਸ਼ੋ ਦੇ ਨਾਲ ਜੁੜੀ ਹੋਈਆਂ ਅਸੀਂ ਸਾਰੀ ਫੈਮਲੀ ਮੈਡੀਟੇਸ਼ਨ ਤੇ ਜਾਂਦੇ ਹਾਂ ਮੇਰੇ ਵਾਈਫ ਬਹੁਤ ਤਗੜੇ ਮੈਡੀਟੇਟਰ ਨੇ ਮੇਰੇ ਬੱਚੇ ਆ ਉਹ ਬਹੁਤ ਮੈਡੀਟੇਸ਼ਨ ਕਰਦੇ ਆ ਬਹੁਤ ਮੈਡੀਟੇਸ਼ਨ ਕਰਦੇ ਆ ਲੇਕਿਨ ਇਸ ਮੈਡੀਟੇਸ਼ਨ ਨੇ ਮੇਰੇ ਬੱਚਿਆਂ ਨੂੰ ਜਿਹੜਾ ਹੈ ਉਹ ਭਟਕਣਾ ਜਿਹੜਾ ਉਹ ਬਿਲਕੁਲ ਭੁਲਾ ਦਿੱਤਾ ਹੀ ਵੀ ਕਿਸੇ ਲਾਈਨ ਦੇ ਉੱਤੇ ਭਟਕਣਾ ਮੇਰੀ ਬੇਟੀ ਦਾਜੀ ਇਹ ਮੈਂ ਤੁਹਾਨੂੰ ਇੱਕ ਸ਼ੇਅਰ ਕਰਨੀ ਚਾਹੂੰਗਾ ਇਹ ਮੈਂ ਗੱਲ ਸ਼ੇਅਰ ਕਰਨੀ ਚਾਹੂੰਗਾ ਕਿ ਮੇਰੀ ਬੇਟੀ ਦਾ ਫੇਵਰਟ ਡਰੈਸ ਕੀ ਸੀ ਜੀ ਚੱਪਲ ਐਡੀਟਰਸ ਦਾ ਪਜਾਮਾ ਔਰ ਟੀ-ਸ਼ਰਟ ਪਾ ਕੇ ਤੇ ਚੱਲ ਜਾ ਜਿਓ ਤੇ ਆਪਣੀ ਕਿੱਟ ਲੈ ਕੇ ਇੰਨੇ ਚੜ ਜਾਣਾ ਔਰ ਮੈਨੂੰ ਲੱਗਦਾ ਵੀ ਮੇਰੀ ਬੇਟੀ ਤੇ ਸ਼ਾਇਦ ਸਾਰਾ ਇੰਡੀਆ ਜਿਹੜਾ ਹੈ ਔਰ ਇੱਕ ਦਿਨ ਵੀ ਮੇਰੀ ਬੇਟੀ ਬੇਟੀਆਂ ਜੇ ਬੱਚਿਆਂ ਨੂੰ ਸਹੀ ਐਜੂਕੇਸ਼ਨ ਹੈ ਬੱਚਿਆਂ ਨੂੰ ਸਹੀ ਐਜੂਕੇਸ਼ਨ ਹੈ ਮੈਂ ਦਾਅਵੇ ਨਾਲ ਇੱਕ ਗੱਲ ਕਹਿ ਸਕਦਾ ਕਿ ਉਹਨਾਂ ਬੱਚਿਆਂ ਨੂੰ ਕਿਸੇ ਕੈਰੀਅਰ ਦੀ ਆ ਜਿਹੜੇ ਬੱਚੇ ਬਾਹਰਲੇ ਮੁਲਕਾਂ 'ਚ ਜਾ ਰਹੇ ਨੇ ਇਹਨਾਂ ਨੇ ਪੈਸਾ ਖਰਚ ਕਰਕੇ ਉਹਨਾਂ ਨੂੰ ਕੋਈ ਲੋੜ ਨਹੀਂ ਆ ਜੇ ਤੁਹਾਡੇ ਬੱਚੇ ਦੀ ਐਜੂਕੇਸ਼ਨ ਸਹੀ ਆ ਤੁਹਾਡੇ ਬੱਚੇ ਨੂੰ ਜੇ ਇੱਕ ਚੰਗੇ ਟੀਚਰ ਮਿਲ ਜਾਂਦੇ ਆ ਤੇ ਇਹ ਗੱਲ 100% ਸਹੀ ਆ ਕਿ ਉਹ ਬੱਚਾ ਕਦੇ ਪਟਕਦਾ ਨਹੀਂ ਬੱਚੇ ਨੂੰ ਇੱਕ ਕਾਉਂਸਲਿੰਗ ਦੀ ਲੋੜ ਆ ਇੱਕ ਬੱਚੇ ਨੂੰ ਸਹੀ ਰਸਤਾ ਜਿਹੜੀ ਹੈ ਉਹ ਦੇਣ ਦੀ ਜ਼ਰੂਰਤ ਆ ਮੇਰਾ ਨਾਮ ਸਰਬਜੀਤ ਕੋਹੜਾ ਅੱਜ ਮੈਨੂੰ ਬਹੁਤ ਖੁਸ਼ੀ ਆ ਕਿ ਮੇਰੀ ਬੇਟੀ ਨੇ ਮਤਲਬ ਇੰਡੀਅਨ 에ਅਰਫੋਰਸ ਦੇ ਵਿੱਚ ਜਿਹੜੀ ਸਿਲੈਕਟ ਹੋਈ ਆ ਸ਼ੁਰੂ ਤੋਂ ਹੀ ਮੇਰੀ ਬੇਟੀ ਦਾ ਔਰ ਮੇਰੇ ਹਸਬੰਡ ਔਰ ਇਸ ਦੀ ਦਾਦੀ ਦਾ ਜਿਹੜਾ ਸਪਨਾ ਸੀਗਾ ਕਿ ਬੱਚੇ ਜਿਹੜੇ ਆ ਉਹ ਡਿਫੈਂਸ ਜਾਣ ਕਿਉਂਕਿ ਇਹਨਾਂ ਦੀ ਜਿਹੜੀ ਐਜੂਕੇਸ਼ਨ ਆ ਉਹ ਆਰਮੀ 에어 ਫੋਰਸ ਤੋਂ ਦੀ ਸ਼ੁਰੂ ਤੋਂ ਹੀ ਜੜੀ ਰਹੀ ਹੈ। ਆਰ ਹਨੂਰ ਦਾ ਜਿਹੜਾ ਵੱਡਾ ਬ੍ਰਦਰ ਹੈ ऑलरेडी ਜਿਹੜਾ ਏ ਇੰਡੀਅਨ 에어 ਫੋਰਸ ਵਿੱਚ ਐਜ਼ ਅ ਪਾਇਲਟ ਜਿਹੜਾ ਉਹ ਵਰਕ ਕਰ ਰਿਹਾ ਹੈ, ਜੌਬ ਕਰ ਰਿਹਾ ਹੈ। ਆਰ ਇਹ ਆ ਕਿ ਨੂਰ ਦਾ ਜਿਹੜਾ ਸੀਗਾ ਕਿਉਂਕਿ ਮੈਂ ਨੂਰ ਦੇ ਨਾਲ ਇੰਨਾ ਨਹੀਂ ਰਹੀ ਛੋਟੇ ਹੁੰਦੇ ਤੋਂ ਪਰ ਉਹਦੇ ਦਾਦੀ ਔਰ ਉਹਦੇ ਪਾਪਾ ਜਿਹੜੇ ਸ਼ੁਰੂ ਤੋਂ ਹੀ ਰਹੇ ਆ। ਆਰੇ ਨੂਰ ਹਮੇਸ਼ਾ ਨੂਰ ਨੂੰ ਨੂਰ ਨੇ ਮਤਲਬ ਬੜਾ ਸਟਰਗਲ ਹੈ ਜਦੋਂ ਦੇਖਣਾ ਮਤਲਬ ਕਦੀ ਵੀ ਇਹ ਨਹੀਂ ਆਉਂਦੇ ਸੋਚਿਆ ਕਿ ਮੈਂ ਮਤਲਬ ਅਜ ਮਤਲਬ ਕਿਸੇ ਵੀ ਕੋਈ ਨਹੀਂ ਜਾਣਾ ਮਤਲਬ ਸਟੱਡੀ ਲਈ ਨਹੀਂ ਹਮੇਸ਼ਾ ਨੇ ਕਹਿਣਾ ਮਮਾ ਮੈਂ ਪਾਸ ਹੋऊंगी ਮਮਾ ਮੈਂ ਜਾਣਾ ਆ 3 ਵਜੇ ਪਾਪਾ ਨੇ ਬੱਸ ਸਟੈਂਡ ਤੇ ਛੱਡ ਕੇ ਆਣਾ ਕਦੀ ਨੇ ਹੇਜਿਟੇਟ ਨਹੀਂ ਕਰਨਾ ਜਿਸ ਤਾ ਵੀ ਨੇ ਟੀ-ਸ਼ਰਟ ਡਾਲੀ ਆ ਬਸ ਉਸੇ ਤਰ੍ਹਾਂ ਜਾਣਾ ਪਰ ਮੈਂ ਇਹ ਅੱਜ ਇਹੀ ਸਾਰੇ ਪੇਰੈਂਟਸ ਮੋਰ ਮਦਰਜ਼ ਨੂੰ ਵੀ ਕਹੂੰਗੀ ਕਿ ਬੇਟੀਆਂ ਟਰਸਟ ਰੱਖੋ ਮਦਰ ਦੇ ਨਾਲ ਨਾਲ ਫਰੈਂਡ ਬਣੋ ਆਰ ਹਮੇਸ਼ਾ ਜਿਹੜੀਆਂ ਵਾ ਬੇਟੀਆਂ ਤੁਹਾਡਾ ਸਾਥ ਦੇਣਗੀਆਂ ਔਰ ਕਦੇ ਵੀ ਉਹ ਮਤਲਬ ਗਮਰਾ ਨਹੀਂ ਹੋਣਗੀਆਂ ਔਰ ਅੱਛਾ ਜਿਹੜਾ ਉਹ ਮਾਲਕ ਦੇ ਨਾਲ ਵੀ ਥੋੜਾ ਜੁੜੋ ਦੇਖੋ ਜੀਵਨ ਜਿਹੜਾ ਜੀਵਨ ਜੀਣਾ ਆਏ ਆ ਆਪਾਂ ਬਸ ਜੁੜਨਾ ਚਾਹੀਦਾ ਪਤਾ ਲੱਗਾ ਤੁਹਾਨੂੰ ਵੀ ਬੇਟੀ ਨੇ ਜਿਹੜਾ ਆ ਇਹ ਨੋਟਾ ਜਿਹੜਾ ਫਟੇ ਕਰ ਲਿਆ ਤੇ ਕਿਵੇਂ ਦਾ ਸਾਰੇ ਪਰਿਵਾਰ ਦੇ ਵਿੱਚ ਕਿੰਨੇ ਦਾ ਮਾ ਸਾਰੇ ਸਾਰੇ ਦਾਦੀ ਇਹਦੇ ਪਾਪਾ ਔਰ ਨੂਰ ਇਹਦੀ ਕਜਨ ਆਏ ਹੋਇਆ ਬਹੁਤ ਖੁਸ਼ੀ ਗਿਆ ਅਸੀਂ ਚਲੋ ਨੂਰ ਦਾ ਜੋ ਸੁਪਨਾ ਸੀਗਾ ਡ੍ਰੀਮ ਸੀਗਾ ਉਹ ਜਿਹੜਾ ਫੁੱਲਫਿਲ ਹੋਇਆ ਹੈ ਇਹ ਉਹਨਾਂ ਨੂੰ ਬੱਚਿਆਂ ਨੂੰ ਪਿਆਰ ਜਨਨਾ ਰਹੇ ਜਿਹੜੇ ਆਪਣੀ ਲਾਈਫ ਨੂੰ ਭੁੱਲ ਕੇ ਜਿਹੜਾ ਨਸ਼ਾ ਚੁੱਕਦੇ ਨੇ ਮੈਂ ਉਹ ਬੱਚਿਆਂ ਨੂੰ ਵੀ ਕਹਿਣਾ ਚਾਹੂੰਗੀ ਔਰ ਪੇਰੈਂਟਸ ਵੀ ਦੇਣਾ ਸੁਨਾਹ ਦੇਣਾ ਚਾਹੁੰਗੀ ਕਿ ਆਪ ਪੇਰੈਂਟਸ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਦੀ ਜਿਹੜੀ ਥੋੜੀ ਜੀ ਗਾਈਡਲਾਈਨਸ ਉਹਨਾਂ ਦੇ ਨਾਲ ਅਟੈਚ ਰਹਿਣ ਉਹਨਾਂ ਨੂੰ ਕਾਉਂਸਲ ਕਰਨ ਉਹਨਾਂ ਨੂੰ ਚੈੱਕ ਕਰਨ ਉਹਨਾਂ ਦੀਆਂ ਜਿਹੜੀਆਂ ਜੋ ਵੀ ਉਹਨਾਂ ਦੀਆਂ ਭਾਵਨਾਵਾਂ ਹੈਗੀਆਂ ਉਹਨਾਂ ਦੀ ਫੀਲਿੰਗ ਨੂੰ ਸਮਝਣ ਕਿ ਕੀ ਬਣਨਾ ਚਾਹੁੰਦੇ ਆ ਕੀ ਕਰਨਾ ਚਾਹੁੰਦੇ ਆ ਮਤਲਬ ਇਹ ਨਹੀਂ ਹੈ ਕਿ ਇੱਕਦਮ ਤੂੰ ਉਹਦੇ ਤੇ ਥੋਪ ਦੋ ਜਾ ਨੂੰ ਡਾਂਡੋ ਨਹੀਂ ਉਹਨਾਂ ਦੀਆਂ ਜਿਹੜੀਆਂ ਜੋ ਉਹਨਾਂ ਦੀ ਐਕਸਪ੍ਰੈਸ ਭਾਵਨਾਵਾਂ ਆ ਫੀਲਿੰਗ ਨੂੰ ਸਮਝੋ ਉਹਦੇ ਉਸ ਵੱਲ ਚੱਲਣ ਦਿਓ ਬੱਚਾ ਕਦੇ ਵੀ ਨਸ਼ਾ ਨਹੀਂ ਕਰੇ